ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਸੋਚਿਆ ਵੀ ਅੱਜ ਤੁਹਾਡੇ ਨਾਲ ਕਿੱਸਾ ਸਾਂਝਾ ਕਰਦੇ ਹਾਂ, ਕਿਉਂਕਿ ਅੱਜ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ। ਮਾਮਲਾ ਕੀ ਹੈ? ਨਗਰ ਕੌਂਸਲ ਦੇ ਵਿੱਚ ਅੱਜ ਕੁਝ ਰੇਹੜੀਆਂ ਜੋ ਕਿ ਰੋਪੜ ਰੋਡ ਤੇ ਫਰੂਟ ਦੀਆਂ ਰੇਹੜੀਆਂ ਉੱਥੇ ਲੱਗਦੀਆਂ ਸਨ, ਉਹਨਾਂ ਨੂੰ ਨਗਰ ਕੌਂਸਲ ਦੇ ਵਿੱਚ ਫੜਿਆ ਗਿਆ ਹੈ ਅਤੇ ਇਹ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਰੇਹੜੀਆਂ ਨਹੀਂ ਨਹੀਂ ਫੜੀਆਂ ਗਈਆਂ, ਸਗੋਂ ਇਹ ਰੇਹੜੀਆਂ ਬੱਸ ਸਟੈਂਡ ਤੇ ਹੀ ਇੱਕ ਜੋ ਫਰੂਟ ਦਾ ਕੰਮ ਕਰਦਾ ਹੈ ਉਸ ਵੱਲੋਂ ਇਹ ਰੇਹੜੀਆਂ ਫੜ ਕੇ ਨਗਰ ਕੌਂਸਲ ਦੇ ਵਿੱਚ ਫੜਾਈਆਂ ਗਈਆਂ ਅਤੇ ਇਸ ਤੇ ਕਾਰਵਾਈ ਕਰਨ ਨੂੰ ਕਿਹਾ ਗਿਆ ਹੈ। ਜੋ ਕਿ ਵਿਅਕਤੀ ਸੀ ਜੋ ਕਿ ਇਹ ਰੇਹੜੀਆਂ ਫੜ ਕੇ ਨਗਰ ਕੌਂਸਲ ਦੇ ਵਿੱਚ ਲੈ ਕੇ ਗਿਆ, ਉਸਨੇ ਖੁਦ ਨਾਲੇ ਤੋਂ ਵੀਹ ਫੁੱਟ ਦੇ ਬਾ- ਕਰੀਬ ਬਾਹਰ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਅਤੇ ਨਾਲੇ ਤੋਂ ਵੀਹ ਫੁੱਟ ਬਾਹਰ ਉਹ ਫਰੂਟ ਰੱਖ ਕੇ ਵੇਚ ਰਿਹਾ ਹੈ। ਪਰ ਸ਼ਾਇਦ ਨਗਰ ਕੌਂਸਲ ਦੇ ਅਧਿਕਾਰੀ ਉਹਨਾਂ ਕੋਲ ਜਾ ਕੇ ਜਾਂ ਤਾਂ ਫਰੂਟ ਲਿਫਾਫੇ ਭਰ ਕੇ ਲੈਂਦੇ ਹੋਣੇ ਜਾਂ ਫਿਰ ਉੱਥੇ ਅ, ਜੂਸ ਪੀ ਕੇ ਆਉਂਦੇ ਹੋਣੇ, ਤਾਂ ਹੀ ਉਹਦਾ ਸਮਾਨ ਜ਼ਬਤ ਨਹੀਂ ਕੀਤਾ ਜਾਂਦਾ। ਸਗੋਂ ਉਹ ਉਹਨਾਂ ਰੇਹੜੀਆਂ ਨੂੰ ਫੜ ਕੇ ਨਗਰ ਕੌਂਸਲ ਦੇ ਦਫ਼ਤਰ ਵਿੱਚ ਫੜਾਉਂਦਾ ਹੈ ਅਤੇ ਉਹਨਾਂ ਤੇ ਕਾਰਵਾਈ ਕਰਨ ਦੇ ਲਈ ਪ੍ਰੈਸ਼ਰ ਕਰ ਪ੍ਰੈਸ਼ਰਾਈਜ਼ ਉਹਨਾਂ ਨੂੰ ਕਰਦਾ ਹੈ ਤਾਂ ਕਿ ਉਸ ਦਾ ਮਾਲ ਵਿਕ ਸਕੇ। ਅਜਿਹਾ ਹੀ ਮਾਮਲਾ ਅੱਜ ਨਗਰ ਕੌਂਸਲ ਕੁਰਾਲੀ ਦੇ ਵਿੱਚ ਸਾਹਮਣੇ ਆਇਆ ਹੈ। ਜਦੋਂ ਅਸੀਂ ਨਗਰ ਕੌਂਸਲ ਦੇ ਵਿੱਚ ਜਾ ਕੇ ਉਹਨਾਂ ਰੇਹੜੀ ਵਾਲੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੈਮਰੇ ਤੋਂ ਅੱਗੇ ਆਉਣ ਤੋਂ ਮਨਾ ਕਰ ਦਿੱਤਾ। ਉਹਨਾਂ ਕਿਹਾ ਕਿ ਉਹਨਾਂ ਦਾ ਕਾਰੋਬਾਰ ਲੋਕਾਂ ਦੇ ਨਾਲ ਜੁੜਿਆ ਹੋਇਆ ਹੈ, ਜੇਕਰ ਉਹ ਕਿਸੇ ਅਧਿਕਾਰੀ ਦੇ ਨਾਲ ਪੰਗਾ ਲੈਣਗੇ ਤਾਂ ਕਿਤੇ ਨਾ ਕਿਤੇ ਉਹਦਾ ਉਹਨਾਂ ਦੇ ਨਾਲ ਕੋਈ ਗੱਲਬਾਤ ਹੋ ਸਕਦੀ ਹੈ ਅਤੇ ਫੇਰ ਤੋਂ ਉਹਨਾਂ ਦੀਆਂ ਰੇਹੜੀਆਂ ਜ਼ਬਤ ਕੀਤੀਆਂ ਜਾ ਸਕਦੀਆਂ। ਇਸ ਕਰਕੇ ਉਹ ਕਿਸੇ ਦੇ ਖਿਲਾਫ ਨਹੀਂ ਬੋਲ ਸਕਦੇ। ਉਹਨਾਂ ਨੇ ਹੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੱਸ ਸਟੈਂਡ ਤੇ ਇੱਕ ਫਰੂਟ ਦੀ ਦੁਕਾਨ ਚਲਾਉਂਦਾ ਹੈ ਅਤੇ ਉਸਨੇ ਇਹ ਰੇਹੜੀਆਂ ਫੜ ਕੇ ਨਗਰ ਕੌਂਸਲ ਦੇ ਹਵਾਲੇ ਕੀਤੀਆਂ। ਅਤੇ ਇੱਥੇ ਤੱਕ ਕਿ ਇੱਕ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੋ ਰੇਹੜੀਆਂ ਫੜੀਆਂ ਗਈਆਂ, ਇਹ ਪਿਛਲੇ ਤਿੰਨ ਦਿਨ ਤੋਂ ਨਗਰ ਕੌਂਸਲ ਦੇ ਵਿੱਚ ਹੀ ਖੜੀਆਂ, ਇਸ ਤੇ ਕੋਰ ਵੀ ਕੋਈ ਵੀ ਕਾਰਵਾਈ ਅਫਸਰਾਂ ਵੱਲੋਂ ਨਹੀਂ ਕੀਤੀ ਗਈ, ਕਿਉਂਕਿ ਜਦੋਂ ਵੀ ਕੋਈ ਨਜਾਇਜ਼ ਰੇਹੜੀ ਫੜੀ ਜਾਂਦੀ ਹੈ ਤੇ ਉਸ ਤੇ ਪੰਜ ਸੌ ਜਾਂ ਚਾਰ ਸੌ ਜੁਰਮਾਨਾ ਲਾ ਕੇ ਉਸ ਨੂੰ ਛੱਡਣਾ ਪੈਂਦਾ ਹੈ। ਪਰ ਇਹਨਾਂ ਰੇਹੜੀਆਂ ਦੇ ਵਿੱਚ ਪੰਜ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਦਾ ਫਰੂਟ ਪਿਆ ਹੈ, ਜੋ ਕਿ ਖਰਾਬ ਵੀ ਹੋ ਰਿਹਾ ਹੈ ਅਤੇ ਇਸ ਦਾ ਨੁਕਸਾਨ ਇਹਨਾਂ ਲੋਕਾਂ ਦਾ ਵੀ ਹੋਵੇਗਾ। ਅਸੀਂ ਵੀ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਅਪੀਲ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਇਹਨਾਂ ਰੇਹੜੀਆਂ ਨੂੰ ਛੱਡਿਆ ਜਾਵੇ ਅਤੇ ਜੋ ਵੀ ਪ੍ਰਸ਼ਾਸਨਿਕ ਕਾਰਵਾਈ ਬਣਦੀ ਹੈ, ਜਿਸ ਦੇ ਵਿੱਚ ਜੋ ਪ੍ਰਾਵਧਾਨ ਹੈ ਪੰਜ ਸੌ ਦੇ ਕਰੀਬ ਇਹਨਾਂ ਦੇ ਜੁਰਮਾਨਾ ਬਣਦਾ, ਉਹ ਜੁਰਮਾਨਾ ਲਿੱਤਾ ਜਾਵੇ ਤੇ ਇਹਨਾਂ ਨੂੰ ਰੇਹੜੀਆਂ ਨੂੰ ਤੁਰੰਤ ਛੱਡਿਆ ਜਾਵੇ, ਕਿਉਂਕਿ ਇਹ ਲੋਕ ਗਰੀਬ ਨੇ ਅਤੇ ਜੋ ਕਮਾਉਂਦੇ ਨੇ ਸ਼ਾਮ ਨੂੰ ਉਹੀ ਖਾਂਦੇ ਨੇ। ਇੱਥੇ ਤੱਕ ਕਿ ਇੱਕ ਰੇਹੜੀ ਵਾਲੇ ਨੇ ਇਹ ਵੀ ਦੱਸਿਆ ਕਿ ਇਹ ਫਰੂਟ ਉਹ ਉਧਾਰ ਲੈ ਕੇ ਆਉਂਦੇ ਆ ਅਤੇ ਸ਼ਾਮ ਨੂੰ ਜਿਸ ਤੋਂ ਫਰੂਟ ਲੈ ਕੇ ਆਉਂਦੇ ਆ ਉਹਨਾਂ ਨੂੰ ਅ, ਪੈਸੇ ਵੀ ਦੇਣੇ ਹੁੰਦੇ ਆ, ਪਰ ਅੱਜ ਤੀਜਾ ਦਿਨ ਹੋ ਚੁੱਕਿਆ ਹੈ ਅਤੇ ਨਗਰ ਕੌਂਸਲ ਦੇ ਵਿੱਚ ਹੀ ਉਹ ਖੜ੍ਹੇ ਨੇ ਅਤੇ ਦਿਨ ਰਾਤ ਇੱਥੇ ਹੀ ਘੁੰਮਦੇ ਰਹਿੰਦੇ ਨੇ, ਕਿਉਂਕਿ ਉਹਨਾਂ ਦੇ ਫਰੂਟ ਵਿੱਚ ਪਏ ਨੇ ਜੋ ਕਿ ਗਲ ਸੜ ਰਹੇ ਨੇ।
ਹੁਣ ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਜੋ ਨਗਰ ਕੌਂਸਲ ਵੱਲੋਂ ਇਹ ਕਛੂਆ ਪ੍ਰਣਾਲੀ ਦੇ ਨਾਲ ਕਾਰਵਾਈ ਕੀਤੀ ਗਈ ਹੈ, ਕਿਉਂਕਿ ਰੇਹੜੀਆਂ ਤਿੰਨ ਦਿਨ ਪਹਿਲਾਂ ਫੜੀਆਂ ਗਈਆਂ ਸੀ ਤੇ ਅੱਜ ਤੱਕ ਕੋਈ ਵੀ ਨਾ ਤਾਂ ਇਹਨਾਂ ਨੂੰ ਜੁਰਮਾਨਾ ਕੀਤਾ ਗਿਆ ਤੇ ਨਾ ਰੇਹੜੀਆਂ ਛੱਡੀਆਂ ਗਈਆਂ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਅਤੇ ਜੋ ਵਿਅਕਤੀ ਬੱਸ ਸਟੈਂਡ ਤੇ ਵੀਹ ਫੁੱਟ ਦੇ ਕਰੀਬ ਨਾਲੇ ਤੋਂ ਬਾਹਰ ਆਪਣੀ ਦੁਕਾਨ ਸਜਾ ਕੇ ਬੈਠਾ ਹੈ, ਉਸ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ? ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ। ਧੰਨਵਾਦ ਜੀ।